ਤੁਸੀਂ ਰਿਸ਼ਤੇਦਾਰੀ ਦਾ ਜ਼ਿਕਰ ਕੀਤਾ, ਰਿਸ਼ਤੇਦਾਰੀ
ਬਹੁਤ ਗਲਤ ਹੋਇਆ, ਠੀਕ ਹੋਣਾ। ਹਾਂਜੀ।
ਹੂੰ
ਤੁਹਾਡੀ ਪਰਿਵਾਰ ਨਾਲ?
ਜੀ, ਮੇਰੀ ਬੇਟੀ ਇਹਨਾ ਦੇ ਪਰਿਵਾਰ ਚ ਵਿਆਹੀ ਹੈ,
ਹੂੰ
ਅੱਛਾ।
ਭਤੀਜੀ ਮੇਰੀ ਜੀ।
rajvirjawanda ਹੋਣਾ ਦੀ ਗਾਇਕੀ ਕਦੇ ਵੀ ਕਿਸੇ ਕੰਟਰੋਵਰਸੀ 'ਚ ਨਹੀਂ ਪਏ ਔਰ ਬਹੁਤ ਜੁਰਤ ਨਾਲ ਉਹਨਾਂ ਨੇ ਹਰ ਅਖਾੜਾ।
ਤਾਂ ਨਹੀਂ, ਹਾਂ, ਬੇਟੇ ਨਾਲ ਵੀ ਇਹਨਾਂ ਦਾ ਬੜਾ ਪਿਆਰ ਸੀਗਾ।
ਹੂੰ
ਜਿੰਨਾ ਚਿਰ ਉਹ ਰਹੇ ਨੇ, ਕਾਫੀ ਇੱਕ ਦੂਸਰੇ ਦੇ ਮਤਲਬ ਹੈਲਪਫੁਲ ਰਹੇ ਨੇ ਸਾਰੇ।
ਹੂੰ ਹੂੰ ਹੂੰ
ਤਾਂ ਮੈਂ ਤਾਂ ਜਦੋਂ ਦੀ ਇਹ ਖਬਰ ਸੁਣੀ ਨਾ, ਧਰਮ ਨਾਲ ਸੱਚ ਜਾਣੋ, ਫੋਨ ਵੇਖਣ ਨੂੰ ਦਿਲ ਨਹੀਂ ਕਰਦਾ ਵੀ ਪਤਾ ਨਹੀਂ ਕਿਹੋ ਜਿਹੀ ਖਬਰ, ਕੋਈ ਗਲਤ ਨਾ ਆ ਜਾਵੇ ਕੁਝ।
ਹੂੰ।
ਮੈਂ ਇੱਕ ਚਿੰਤਾ ਬਣ ਦੇ ਵਿੱਚ ਬਣੀ ਹੋਈ ਹੈ।
ਕਿਵੇਂ ਟੌਰ ਟੱਪਾ, ਜਿਵੇਂ ਟੌਰ ਟੱਪਾ ਜਿਵੇਂ ਸੀਗਾ।
ਇੱਕ ਮੇਰੀ ਤੁਹਾਡੇ ਮੀਡੀਆ ਨੂੰ ਇੱਕ ਬੇਨਤੀ ਹੈ ਵੀ ਇਸ ਖਬਰ ਨੂੰ ਸਨਸਨੀ ਜੀ ਬਣਾ ਕੇ ਪੇਸ਼ ਨਾ ਕੀਤਾ
ਜੀ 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 ਜੀ, ਬਿਲਕੁਲ ਬਿਲਕੁਲ।
ਮੇਰਾ ਇੱਕ ਜੀ।
ਜਾਵੇ, ਕਿਉਂਕਿ ਲੋਕ ਇੰਨੇ ਜ਼ਿਆਦਾ ਹਰਟ ਨੇ, ਫੋਨ ਦੇਖਣ ਤੋਂ ਡਰ ਲੱਗਦਾ ਹੈ।
ਬਿਲਕੁਲ।
ਹੂੰ
ਤੇ ਜਿੰਨੀ ਕੁ ਗੱਲ ਹੈਗੀ ਆ, ਆਪਾਂ ਸਾਰੇ ਪੋਜ਼ੀਟਿਵ ਹੀ ਸੋਚੀਏ। ਆਪਾਂ ਨਹੀਂ ਕਹਿਣਾ ਉਹ ਹਰ ਹਾਲ 'ਚ ਠੀਕ ਹੋਊਗਾ।
ਹੂੰ ਹੂੰ
ਨੌਜਵਾਨ ਬੱਚਾ ਰਿਕਵਰੀ ਕਰ ਜੂਗਾ, ਬੇਸ਼ੱਕ ਸੱਟਾਂ ਗੰਭੀਰ ਨੇ, ਪਰੰਤੂ ਉਮਰ ਨਿਆਣੀ ਹੈ ਤੇ ਮੈਡੀਕਲ ਸਾਇੰਸ ਤੇ ਸਾਨੂੰ ਭਰੋਸਾ ਹੋਣਾ ਚਾਹੀਦਾ।
ਹੂੰ ਹੂੰ।
ਦੂਜਾ ਪਰਮਾਤਮਾ।
ਤੁਹਾਡੇ ਨਾਲ ਕਦੋਂ ਕੋ ਮੇਲ ਹੋਇਆ ਸੀ? ਲਾਸਟ ਮੇਲ ਕਦੋਂ ਕੋ rajvirjawanda ਦਾ ਤੁਹਾਡੇ ਨਾਲ ਹੋਇਆ ਸੀ?
ਇਹ ਮੈਨੂੰ ਕਾਫੀ ਦੇਰ ਹੋ ਗਈ।